ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਤੇਜਤਰਾ। ਤੇਜਤਰਾ ਸਰਦੀ ਦੇ ਵਿੱਚ ਬਹੁਤ ਇਹਦੇ ਸਬਜ਼ੀ ਸਵਾਦ ਬਣਦੀ ਆ। ਤੇ ਤੇਜਤਰੇ ਨੂੰ ਆਪਾਂ ਧੋ ਲਿਆ ਸੀ, ਚੁਣ ਲਿਆ ਤੇ ਧੋ ਲਿਆ ਤੇ ਕੱਟ ਲਿਆ ਸੀ ਆਪਾਂ। ਤੇ ਇੱਥੇ ਮੈਂ 1 ਕਿਲੋ ਤੇਜਤਰਾ ਲਿਆ ਸੀ ਤੇ ਆਪਾਂ ਆਲੂਆਂ ਨੂੰ ਧੋ ਕੇ ਕੱਟ ਲਿਆ ਸੀ ਪਾਣੀ ਵਿੱਚ। ਤੇ ਇੱਥੇ ਆਪਾਂ ਦੋ ਟਮਾਟਰ ਪਾਵਾਂਗੇ, ਪਿਆਜ਼, ਅਦਰਕ, ਲਸਣ ਤੇ ਹਰੀਆਂ ਮਿਰਚਾਂ। ਤੇ ਗੈਸ ਤੇ ਆਪਾਂ ਕੜਾਹੀ ਰੱਖਾਂਗੇ। ਇਹ ਜਿਹੜਾ ਤੇਜਤਰਾ ਹੁੰਦਾ ਜੋ, ਇਹ ਇਸ ਤਰ੍ਹਾਂ ਦਾ ਹੁੰਦਾ ਆ। ਤੇ ਸਾਡੇ ਅੰਮ੍ਰਿਤਸਰ ਵਿੱਚ ਇਹ ਸਬਜ਼ੀ ਨੂੰ ਬਹੁਤ ਜ਼ਿਆਦਾ ਪਸੰਦ ਕਰਦੇ ਆ। ਤੇ ਤੁਸੀਂ ਕਮੈਂਟਾਂ ਵਿੱਚ ਦੱਸਿਓ ਵੀ ਤੁਹਾਡੇ ਵੀ ਇਸ ਤਰ੍ਹਾਂ ਦੀ ਸਬਜ਼ੀ ਆਹ ਵਾਲੀ ਮੇਥੀ ਵਾਂਗੂ ਬਣਦੀ ਆ, ਤੇ ਇਹ ਵਾਲੀ ਸਬਜ਼ੀ ਤੁਸੀਂ ਵੀ ਇਸ ਤਰ੍ਹਾਂ ਦੀ ਬਣਾਉਂਦੇ ਆ, ਤੁਸੀਂ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਵੀ। ਇਹ ਹੈਗੇ ਤੇਜਤਰਾ ਹੁੰਦਾ, ਇਹ ਗਰਮ ਹੁੰਦਾ, ਇਹ ਸਰਦੀਆਂ ਵਿੱਚ ਖਾਣਾ ਬਹੁਤ ਵਧੀਆ ਹੁੰਦਾ ਆ। ਇਹਦੇ ਨਾਲ ਕੀ ਹੁੰਦਾ ਆ, ਕਿਉਂਕਿ ਜਿਹੜੇ ਆਪਣੇ ਗੋਡੇ ਦਰਦਾਂ ਹੁੰਦੀਆਂ ਆ ਸਿਆਣਿਆਂ ਦੇ, ਉਹਨਾਂ ਇਹ ਗਰਮ ਹੁੰਦੀ ਆ ਭੁਰਜੀ, ਮੇਥੀ ਵਾਂਗੂ ਬਣਦੀ ਆ ਤੇ ਇਹ ਗਰਮ ਹੁੰਦੀ ਭੁਰਜੀ, ਇਹਦੇ ਨਾਲ ਬਹੁਤ ਵਧੀਆ ਸਰੀਰ ਨੂੰ ਆਰਾਮ ਮਿਲਦਾ ਆ। ਤੇ ਆਪਾਂ ਹੁਣ ਇਹਨੂੰ ਬਣਾ ਕੇ ਤਿਆਰ ਕਰਾਂਗੇ। ਗੈਸ ਅਸੀਂ ਔਨ ਕਰ ਲਿਆ ਸੀ ਤੇ ਗੈਸ ਤੇ ਕੜਾਹੀ ਰੱਖ ਕੇ ਹੁਣ ਆਪਾਂ ਤੇਲ ਪਾਵਾਂਗੇ। ਆਪਾਂ ਸਰ੍ਹੋਂ ਦੇ ਤੇਲ ਵਿੱਚ ਹੀ ਬਣਾਵਾਂਗੇ ਇਹਨੂੰ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ। ਤੇਲ ਗਰਮ ਹੋ ਗਿਆ ਤੇ ਤੇਲ ਦੇ ਆਪਾਂ ਜੀਰਾ ਪਾ ਦੇਵਾਂਗੇ। ਜੀਰੇ ਨੂੰ ਤੜਕ ਲਿਆ। ਹੁਣ ਆਪਾਂ ਪਾ ਦੇਵਾਂਗੇ ਲਸਣ, ਅਦਰਕ ਤੇ ਇਹਨਾਂ ਨੂੰ 2 ਕੁ ਮਿੰਟ ਵਾਸਤੇ ਇਹਨਾਂ ਨੂੰ ਭੁੰਨ ਲਵਾਂਗੇ। ਅਦਰਕ ਲਸਣ ਦਾ ਕਲਰ ਚੇਂਜ ਹੋ ਗਿਆ ਤੇ ਹੁਣ ਆਪਾਂ ਪਿਆਜ਼ ਨੂੰ ਪਾ ਦੇਵਾਂਗੇ। ਪਿਆਜ਼ ਪਾ ਕੇ 2 ਮਿੰਟ ਵਾਸਤੇ ਪਿਆਜ਼ ਨੂੰ ਆਪਾਂ ਭੁੰਨ ਲਵਾਂਗੇ। ਪਿਆਜ਼ਾਂ ਦਾ ਕਲਰ ਹੀ ਚੇਂਜ ਕਰਾਂਗੇ ਆਪਾਂ। ਹੁਣ ਆਪਾਂ ਆਲੂ ਪਾ ਦੇਵਾਂਗੇ। ਆਲੂਆਂ ਤੇ ਮੈਂ ਪਾਣੀ ਕੱਢ ਦਿੱਤਾ ਸੀ। ਪਿਆਜ਼ਾਂ ਦੇ ਨਾਲ ਆਪਾਂ ਆਲੂਆਂ ਨੂੰ ਵੀ ਭੁੰਨ ਲਵਾਂਗੇ। ਪਿਆਜ਼ ਦੇ ਨਾਲ ਆਲੂ ਪਾਉਣ ਨਾਲ ਆਲੂ ਛੇਤੀ ਗਲ ਜਾਂਦੇ ਆ।
2 ਮਿੰਟ ਵਾਸਤੇ ਆਪਾਂ ਆਲੂਆਂ ਨੂੰ ਢੱਕ ਦੇਵਾਂਗੇ। 2-3 ਮਿੰਟ ਹੋ ਗਏ ਸੀ, ਹੁਣ ਆਪਾਂ ਇਹਨਾਂ ਨੂੰ ਚੈੱਕ ਕਰ ਲਵਾਂਗੇ। ਹੁਣ ਆਪਾਂ ਆਲੂਆਂ ਦੇ ਹਿਸਾਬ ਨਾਲ ਆਪਾਂ ਨਮਕ ਪਾ ਦੇਵਾਂਗੇ। ਥੋੜ੍ਹੀ ਜਿਹੀ ਆਪਾਂ ਹਲਦੀ ਪਾ ਦੇਵਾਂਗੇ। ਨਮਕ ਨਾਲ ਛੇਤੀ ਗਲ ਜਾਂਦੇ ਆਲੂ। ਹਲਦੀ ਪਾਉਣ ਨਾਲ ਕਲਰ ਸਬਜ਼ੀ ਦਾ ਵਧੀਆ ਆ ਜਾਂਦਾ, ਸਬਜ਼ੀ 'ਚ ਕਲਰ। ਤੇ ਹੁਣ ਆਪਾਂ 5 ਮਿੰਟ ਵਾਸਤੇ ਇਹਨੂੰ ਢੱਕ ਦੇਵਾਂਗੇ। ਆਲੂਆਂ ਨੂੰ ਚੈੱਕ ਕਰ ਲਵਾਂਗੇ। ਆਲੂਆਂ ਨੂੰ 5-6 ਮਿੰਟ ਹੋ ਗਏ ਸੀ ਪਿਆਜ਼ਾਂ ਦੇ ਨਾਲ ਭੁੰਨਦਿਆਂ। ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਦੋ ਹਰੀਆਂ ਮਿਰਚਾਂ, ਇੱਥੇ ਮੈਂ ਤੋੜ ਕੇ ਲਈਆਂ ਸੀ। ਹਰੀਆਂ ਮਿਰਚਾਂ ਆਪਾਂ ਬਾਅਦ ਚ ਪਾਈਆਂ, ਹਰੀਆਂ ਮਿਰਚਾਂ ਆਪਾਂ ਤੜਕੇ 'ਚ ਪਾ ਦਈਏ ਤੇ ਕਾਲੀਆਂ ਹੋ ਜਾਂਦੀਆਂ। ਲਾਲ ਮਿਰਚ, ਹੁਣ ਆਪਾਂ ਨਾਲ ਹੀ ਆਪਾਂ ਹਰੀ ਮਿਰਚ ਪਾ ਦੇਵਾਂਗੇ। ਹਰੀ ਮਿਰਚ ਨੂੰ ਆਪਾਂ ਕੁੱਟ ਕੇ ਪਾਇਆ ਸੀ। 1 ਚਮਚਾ ਨਮਕ ਪਾ ਦੇਵਾਂਗੇ, ਅੱਧਾ ਚਮਚਾ ਕਾਲੀ ਮਿਰਚ, ਅੱਧਾ ਚਮਚਾ ਕਸ਼ਮੀਰੀ ਲਾਲ ਮਿਰਚ, ਅੱਧਾ ਚਮਚਾ ਹਲਦੀ ਪਾਊਡਰ। ਹੁਣ ਆਪਾਂ ਇਹਨਾਂ ਨੂੰ ਮਿਕਸ ਕਰ ਦੇਵਾਂਗੇ। ਟਮਾਟਰਾਂ ਨੂੰ ਪਾ ਦੇਵਾਂਗੇ। ਟਮਾਟਰ ਇੱਥੇ ਮੈਂ ਥੋੜ੍ਹੇ ਮੋਟੇ ਕੱਟੇ ਸੀ। ਚੰਗੀ ਤਰ੍ਹਾਂ ਆਪਾਂ ਹੁਣ ਇਹਨਾਂ ਨੂੰ ਮਿਕਸ ਕਰ ਦੇਵਾਂਗੇ। 2 ਕੁ ਮਿੰਟ ਵਾਸਤੇ ਆਪਾਂ ਮਸਾਲੇ ਨੂੰ ਭੁੰਨ ਲਵਾਂਗੇ। ਆਲੂਆਂ ਨੂੰ ਚੈੱਕ ਕਰ ਲਵਾਂਗੇ। ਆਲੂਆਂ ਨੇ ਤੇਲ ਛੱਡ ਦਿੱਤਾ ਮਸਾਲੇ ਨੇ। ਹੁਣ ਆਪਾਂ ਇਹਦੇ ਵਿੱਚ ਤੇਜਤਰੇ ਨੂੰ ਪਾ ਦੇਵਾਂਗੇ।
ਤੇਜਤਰੇ ਨੂੰ ਪਾ ਕੇ ਆਪਾਂ ਇਹਨੂੰ ਢੱਕ ਦੇਵਾਂਗੇ। ਤੇਜਤਰੇ ਨੇ ਢੱਕ ਕੇ ਆਪੇ ਬੈਠ ਜਾਣਾ ਆ। ਤੇਜਤਰੇ ਨੂੰ ਚੈੱਕ ਕਰ ਲਵਾਂਗੇ। 5 ਮਿੰਟ ਹੋ ਗਏ ਸੀ ਪਾਇਆਂ ਨੂੰ ਇਹਨਾਂ ਨੂੰ ਕੜਾਹੀ ਵਿੱਚ। ਤੇ ਇਹ ਵਾਲੀ ਭੁਰਜੀ ਬੱਚਿਆਂ ਨੂੰ, ਅੱਜ ਕੱਲ੍ਹ ਦੇ ਬੱਚਿਆਂ ਨੂੰ ਬਿਲਕੁਲ ਨਹੀਂ ਪਤਾ ਹੋਣਾ ਵੀ ਇਹ ਵਾਲੀ ਤੇਜਤਰੇ ਦੀ ਸਬਜ਼ੀ ਕਿਹੜੀ ਹੁੰਦੀ ਆ। ਇਹ ਬੱਚੇ ਜਦੋਂ ਆਪਾਂ ਬਣਾਉਂਦੇ ਆ ਤਾਂ ਬੱਚੇ ਮੇਥੀ ਸਮਝ ਕੇ ਹੀ ਬੱਚੇ ਖਾ ਲੈਂਦੇ ਆ ਤੇ ਬੱਚਿਆਂ ਨੂੰ ਬਿਲਕੁਲ ਨੌਲੇਜ ਨਹੀਂ ਹੁੰਦੀ ਵੀ ਇਹ ਸਬਜ਼ੀ ਦੀ। ਤੇ ਬਹੁਤ ਸਵਾਦ ਸਮਝ ਕੇ ਸਬਜ਼ੀ ਖਾ ਲੈਂਦੇ, ਬੜੀ ਸਵਾਦ ਇਹ ਬਣਦੀ, ਬੋਲਦੇ ਬਹੁਤ ਸਵਾਦ, ਪਰ ਉਹਨਾਂ ਨੂੰ ਸਮਝ ਨਹੀਂ ਲੱਗਦੀ ਵੀ ਇਹ ਆਪਾਂ ਤੇਜਤਰਾ ਬਣਾਇਆ ਕਿ ਮੇਥੀ ਬਣਾਈ। ਹੁਣ ਆਪਾਂ ਇਹਨੂੰ 2 ਕੁ ਮਿੰਟ ਵਾਸਤੇ ਫੇਰ ਢੱਕ ਦੇਵਾਂਗੇ। ਸਬਜ਼ੀ ਨੂੰ ਚੈੱਕ ਕਰ ਲਵਾਂਗੇ। ਤੇ ਸਬਜ਼ੀ ਦਾ ਤੁਸੀਂ ਕਲਰ ਹੀ ਦੇਖ ਸਕਦੇ ਕਿੰਨਾ ਵਧੀਆ ਇਹਦਾ ਕਲਰ ਆਇਆ ਆ। ਤੇ ਟਮਾਟਰ ਮੈਂ ਇਸ ਕਰਕੇ ਥੋੜੇ ਮੋਟੇ ਕੱਟੇ ਸੀ, ਮੇਥੀ ਵਿੱਚ ਟਮਾਟਰ ਇਸ ਤਰ੍ਹਾਂ ਵਧੀਆ ਲੱਗਦੇ ਆ, ਥੋੜੇ ਮੋਟੇ ਮੋਟੇ ਦਿਖਦੇ। ਤੇ ਸਬਜ਼ੀ ਨੂੰ ਹੁਣ ਮੈਂ ਢੱਕਣ ਦੇ ਕੇ ਨਹੀਂ ਪਕਾਵਾਂਗੀ, ਇਹਨੂੰ ਖੁੱਲੇ ਪਕਾ ਦੇਵਾਂਗੇ ਆਪਾਂ। ਤੇਜਤਰੇ ਨੂੰ ਆਪਾਂ ਚੈੱਕ ਕਰ ਲਵਾਂਗੇ। ਤੇ 2-3 ਮਿੰਟ ਵਾਸਤੇ ਆਪਾਂ ਇਹਨੂੰ ਥੋੜਾ ਜਿਹਾ ਹੋਰ ਪਕਾ ਲਵਾਂਗੇ। ਸਬਜ਼ੀ ਨੂੰ ਚੈੱਕ ਕਰ ਲਵਾਂਗੇ। ਤੇ ਸਬਜ਼ੀ ਬਣ ਗਈ ਆ ਤੇ ਹੁਣ ਆਪਾਂ ਆਲੂਆਂ ਨੂੰ ਚੈੱਕ ਕਰ ਲਵਾਂਗੇ। ਆਲੂ ਪੂਰੇ ਤਰੀਕੇ ਨਾਲ ਗਲ ਗਏ ਆ ਤੇ ਗੈਸ ਨੂੰ ਆਪਾਂ ਹੁਣ ਬੰਦ ਕਰ ਦੇਵਾਂਗੇ। ਜੇ ਆਪਾਂ ਆਲੂਆਂ ਨੂੰ ਪਿਆਜ਼ ਵਿੱਚ ਪਕਾਈਏ ਤੇ ਆਲੂ ਕੱਚੇ ਨਹੀਂ ਰਹਿੰਦੇ, ਆਲੂ ਵਧੀਆ ਵਧੀਆ ਤਰੀਕੇ ਨਾਲ ਗਲ ਜਾਂਦੇ ਆ। ਤੇ ਹੁਣ ਮੈਂ ਇਹਨੂੰ ਗੈਸ ਨੂੰ ਬੰਦ ਕਰ ਦੇਵਾਂਗੀ। ਤੇਜਤਰੇ ਨੂੰ ਆਪਾਂ ਪਲੇਟ ਵਿੱਚ ਪਾ ਲਵਾਂਗੇ। ਤੇਜਤਰੇ ਦੀ ਭੁਰਜੀ ਨੂੰ ਆਪਾਂ ਪਰੌਂਠੇ ਨਾਲ ਖਾਓ, ਰੋਟੀ ਨਾਲ ਖਾਓ, ਬਹੁਤ ਜ਼ਿਆਦਾ ਹੀ ਇਹ ਟੇਸਟ ਲੱਗਦੀ ਆ।
ਜੇ ਤੁਹਾਨੂੰ ਸਾਡੀ ਰੈਸਪੀ ਵਧੀਆ ਲੱਗੀ, ਕਮੈਂਟ ਬਾਕਸ 'ਚ ਜ਼ਰੂਰ ਤੁਸੀਂ ਦੱਸਣਾ ਵੀ ਇਹ ਵਾਲੀ ਤੁਸੀਂ ਸਾਡੀ ਭੁਰਜੀ ਕਿਸ ਤਰ੍ਹਾਂ ਦੀ ਤੁਹਾਨੂੰ ਲੱਗੀ। ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਆ ਕਰੋ, ਬੈਲ ਦਾ ਬਟਨ ਜ਼ਰੂਰ ਦਬਾ ਦਿਆ ਕਰੋ ਜੀ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।